ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਦੇਸ਼ ਦੇ ਦਲਤਾਂ ਦਾ ਬਹੁਤ ਵੱਡਾ ਮਾਨ ਕੀਤਾਗਾ ਦੇਸ਼ ਦੇ ਦਲਤ ਭਾਈਚਾਰੇ ਦੇ ਅੰਦਰ ਬਹੁਤ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਅਮਿਤ ਸ਼ਾਹ ਜੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਬੋਲਦਿਆਂ ਬਾਬਾ ਸਾਹੋ ਭੀਮਰਾਓ ਮੇੜਕਰ ਜੀ ਦਾ ਮਜ਼ਾਕ ਉਡਾਇਆ ਮੈਂ ਸਮਝਦਾ ਪੂਰੇ ਦਲਤ ਭਾਈਚਾਰੇ ਦਾ ਮਜ਼ਾਕ ਉਡਾਇਆ ਇਹ ਸਾਡੇ ਸਮਾਜ ਦਾ અપਮਾਨ ਆ ਸਾਡੇ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਦੇਸ਼ ਦੇ ਰੋਮ ਨੇ ਸਸਾਬਾਨਾ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਧਾਨ ਨੂੰ ਨਫ਼ਰਤ ਕਰਦੀ ਆ ਬਾਬਾ ਸਾਹ ਪੀਮਰਾਓ ਅਮੇਡਕਰ ਜੀ ਨੂੰ ਨਫ਼ਰਤ ਕਰਦੀ ਆ ਇਹੀ ਕਾਰਨਾ ਜਿਹੜਾ ਗੱਲ ਉਹਨਾਂ ਦਿਲ ਦੇ ਅੰਦਰ ਸੀ ਉਹੀ ਜ਼ਬਾਨ ਤੇ ਆਈ ਆ ਉਹੀ ਗੱਲ ਜ਼ਬਾਨ ਤੇ ਆਈ ਔਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਸੰਵਧਾਨ ਦੀ ਬਹਿਸ ਤੇ ਬੋਲਦਿਆਂ ਬਹੁਤ ਮੰਦੇ ਸ਼ਬਦਾਂ ਦਾ ਪ੍ਰਯੋਗ ਜਿਹੜਾ ਕੀਤਾਗਾ ਸਮਝ ਸਮਝਦਾ ਅਮਿਤ ਸ਼ਾਹ ਜੀ ਨੂੰ ਪੂਰੇ ਦੇਸ਼ ਦੇ ਦਲਤਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਦਲਿਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਆ ਔਰ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹੋ ਭੀਮrao Ambedkar ਜੀ ਦੀ ਸੋਚ ਤੋਂ ਡਰਦੀ ਆ ਜੋ ਆਦਰਸ਼ ਸਾਨੂੰ ਬਾਬਾ ਸਾਹੋ ਭੀਮrao Ambedkar ਜੀ ਦਿਖਾਏ ਨੇ ਕਿ ਦੇਸ਼ ਨੂੰ ਕਿਵੇਂ ਬਿਲਡ ਕਰਨਾਗਾ ਨੇਸ਼ਨ ਨੂੰ ਕਿਵੇਂ ਬਿਲਡ ਕਰਨਾਗਾ ਤੁਹਾਨੂੰ ਰੋਕਣ ਦੇ ਲਈ ਭਾਰਤੀ ਜਨਤਾ ਪਾਰਟੀ ਲਗਾਤਾਰ ਲੱਗੀ ਹੋਈ ਆ ਸੋ ਮੈਂ ਸਮਝਦਾਗਾ ਪੂਰੇ ਦਲਿਤ ਸਮਾਜ ਤੋਂ ਭਾਰਤੀ ਜਨਤਾ ਪਾਰਟੀ ਨੂੰ ਅਮਿਤ ਸ਼ਾਹ ਜੀ ਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਤਾਂ ਜਾ ਕੇ ਬੈਸਮੇਂ ਦਾ ਸਾਡੇ ਸਮਾਜ ਦੇ ਦਲਤ ਲੋਕਾਂ ਦਾ ਗੁੱਸਾ ਠੱਡਾ ਹੋਊਗਾ ਅੱਜ ਪੂਰੇ ਦੇਸ਼ ਦੇ ਦਲਤ ਸਮਾਜ ਸਾਡਾ ਪੂਰਾ ਸਮਾਜ ਜਿਹੜਾ ਉਹ ਪੂਰੇ ਗੁੱਸੇ ਦੇ ਅੰਦਰ ਆ ਸੋ ਮੈਂ ਸਰਕਾਰ ਤੁਰੰਤ ਜਿਹੜੀ ਆ ਅਮਿਤ ਸ਼ਾਹ ਜੀ ਨੂੰ ਮਾਫੀ ਮੰਗਣੀ ਚਾਹੀਦੀ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਦੇਸ਼ ਦੇ ਦਲਤਾਂ ਦਾ ਬਹੁਤ ਵੱਡਾ ਅਪਮਾਨ ਕੀਤਾ ਹੈਗਾ ਦੇਸ਼ ਦੇ ਦਲਤ ਭਾਈਚਾਰੇ ਦੇ ਅੰਦਰ ਬਹੁਤ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਅਮਿਤ ਸ਼ਾਹ ਜੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਬੋਲਦਿਆਂ ਬਾਬਾ ਸਾਹੋ ਭੀਮਰਾਓ ਅਮੇੜਕਰ ਜੀ ਦਾ ਮਜ਼ਾਕ ਕਢਾਇਆ ਮੈਂ ਸਮਝਦਾ ਪੂਰੇ ਦਲਿਤ ਭਾਈਚਾਰੇ ਦਾ ਮਜ਼ਾਕ ਕਢਾਇਆ ਇਹ ਸਾਡੇ ਸਮਾਜ ਦਾ અપਮਾਨ ਆ ਸਾਡੇ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਦੇਸ਼ ਦੇ ਹੋਮ ਮਿਨਿਸਟਰ ਸਾਹਿਬਾਨ ਨੇ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ ਨਫ਼ਰਤ ਕਰਦੀ ਆ ਬਾਬਾ ਸਾਹੋ ਭੀਮਰਾਓ ਅਮੇੜਕਰ ਜੀ ਨੂੰ ਨਫ਼ਰਤ ਕਰਦੀ ਆ ਇਹੀ ਕਾਰਨਾਂ ਜਿਹੜਾ ਗੱਲ ਉਹਨਾਂ ਦਿਲ ਦੇ ਅੰਦਰ ਸੀ ਉਹੀ ਜ਼ਬਾਨ ਤੇ ਆਈ ਆ ਉਹੀ ਗੱਲ ਜ਼ਬਾਨ ਤੇ ਆਈ ਆ ਔਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਸੰਵਿਧਾਨ ਦੀ ਬਹਿਸ ਤੇ ਬੋਲਦਿਆਂ ਬਹੁਤ ਮੰਦੇ ਸ਼ਬਦਾਂ ਦਾ ਪ੍ਰਯੋਗ ਜਿਹੜਾ ਕੀਤਾਗਾ ਸੋ ਮੈਂ ਸਮਝਦਾ ਅਮਿਤ ਸ਼ਾਹ ਜੀ ਨੂੰ ਪੂਰੇ ਦੇਸ਼ ਤੇ ਦਲਤਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਦਲਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਆ ਔਰ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹੋ ਭੀਮrao ਅੰਬੇਡਕਰ ਜੀ ਦੀ ਸੋਚ ਤੋਂ ਡਰਦੀ ਆ ਜੋ ਆਦਰਸ਼ ਸਾਨੂੰ ਬਾਬਾ ਸਾਹੋ ਭੀਮrao ਅੰਬੇਡਕਰ ਜੀ ਦਿਖਾਏ ਨੇ ਕਿ ਦੇਸ਼ ਨੂੰ ਕਿਵੇਂ ਬਿਲਡ ਕਰਨਾਗਾ ਨੇਸ਼ਨ ਨੂੰ ਕਿਵੇਂ ਬਿਲਡ ਕਰਨਾਗਾ ਤੁਹਾਨੂੰ ਰੋਕਣ ਦੇ ਲਈ ਭਾਰਤੀ ਜਨਤਾ ਪਾਰਟੀ ਲਗਾਤਾਰ ਲੱਗੀ ਹੋਈ ਆ ਸੋ ਮੈਂ ਸਮਝਦਾਗਾ ਪੂਰੇ ਦਲਤ ਸਵਾਜ ਤੋਂ ਭਾਰਤੀ ਜਨਤਾ ਪਾਰਟੀ ਨੂੰ ਹਮੇਸ਼ਾ ਜੀ ਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਤਾਂ ਜਾ ਕੇ ਬੈਸਮੇਂ ਦਾ ਸਾਡੇ ਸਮਾਜ ਦੇ ਦਲਤ ਲੋਕਾਂ ਦਾ ਗੁੱਸਾ ਠੱਡਾ ਹੋਊਗਾ ਅੱਜ ਪੂਰੇ ਦੇਸ਼ ਦੇ ਦਲਤ ਸਮਾਜ ਸਾਡਾ ਪੂਰਾ ਸਮਾਜ ਜਿਹੜਾ ਉਹ ਪੂਰੇ ਗੁੱਸੇ ਦੇ ਅੰਦਰ ਆ ਸੋ ਮੈਂ ਸਮਾਜ ਦਾ ਤੁਰੰਤ ਜਿਹੜੀ ਆ ਐਮੇਤ ਸ਼ਾਜੀ ਨੂੰ ਮਾਫੀ ਮੰਗਣੀ ਚਾਹੀਦੀ